ਉਹ ਤੁਸੀਂ ਹੁਣ ਆਏ ਆ, ਲੇਟ ਆ ਤੁਸੀਂ, ਲੇਟ ਆ। ਭੱਜ ਕੇ ਭੱਜ ਕੇ ਭੱਜ ਕੇ ਓਏ, ਉਹ ਬੱਲਿਓ ਤੁਹਾਡੇ, ਆ ਜਾ। ਥੋੜੇ ਲੇਟ ਹੋ ਜਾਣੇ, ਦੇਖ ਲਓ। ਵਾਰ ਤਾਂ ਤੁਹਾਡੀ ਦੂਰ ਦੀ ਆ, ਪਰ ਚੱਲ ਕੋਈ ਨਾ, ਆ ਜਾਓ ਆ ਜਾਓ, ਸ਼ਾਬਾਸ਼ ਹੋ, ਠੀਕ ਹੈ। ਥੋੜਾ ਜਿਹਾ ਗੇੜਾ ਕੱਢਿਓ, ਫਿਰ ਆ ਜਾਓ। ਸ਼ਾਬਾਸ਼, ਆ ਗਿਆ, ਸ਼ਾਬਾਸ਼। ਇਹ ਗੇੜਾ ਕੱਢਿਓ, ਸ਼ਾਬਾਸ਼ ਸ਼ਾਬਾਸ਼। ਇਹ ਹਲਵਾਰੇ ਤੋਂ ਆਉਂਦੇ ਆ, ਹਲਵਾਰੇ ਤੋਂ। ਤਾਂ ਇਹ ਸ਼ੋਰ ਬੜੇ ਖਤਰਨਾਕ ਆ, ਤੇਰੇ ਵਾਲੇ ਵੇਟ 'ਚ ਤਾਂ ਬੜੇ ਪਟਾਕੇ ਪਾਉਂਦੇ ਆ। ਇਹ ਮਾਲਕ ਲਾ ਕੇ ਗਏ ਸੀ, ਬੰਦਾ ਬਾਹਰੋਂ ਉਹਨਾਂ ਨੂੰ ਖੁਰਾਕ ਖਰੂਕ ਭੇਜਦਾ। ਚੱਲ ਚੱਲ ਚੱਲ, ਸ਼ਾਬਾਸ਼, ਪਾ ਚੱਲ, ਇਹ ਗੇੜਾ ਕੱਢ ਕੇ ਆ ਜਾ। ਗੁੱਡ ਓਏ, ਗੁੱਡ ਓਏ, ਸ਼ਾਬਾਸ਼, ਗੁੱਡ ਓਏ। ਬੂਟ ਪਾ ਕੇ ਆਉਣੇ ਆ, ਸ਼ਾਬਾਸ਼। ਆ ਦੇਖੀ ਇੱਧਰ ਮੇਰੇ ਕਲੀ ਹੁਣ, ਇੱਧਰ ਮੇਰੇ ਕਲੀ, ਇੱਧਰ ਦੇਖ, ਇੱਧਰ ਦੇਖ, ਆ ਦੇ, ਆ ਦੇ, ਠੀਕ ਹੈ।
ਆਊਗੀ।
ਗੁੱਡ ਓਏ, ਸ਼ਾਬਾਸ਼। ਆਪਣੀਆਂ ਬਾਹਾਂ ਬਿਲਕੁਲ ਰੱਖਣੀਆਂ ਇੱਥੇ, ਬਾਹਾਂ ਇੱਥੇ, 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 ਐ ਐ ਨਹੀਂ ਲਾਉਣੀਆਂ, ਠੀਕ ਆ? ਦਸ ਆ, ਠੀਕ ਆ, ਇੱਥੇ। ਗੁੱਡ, ਸ਼ਾਬਾਸ਼। ਬਾਹਾਂ ਦੀ ਸਪੋਰਟ ਲੈਣੀ ਨਹੀਂ। ਦਸ ਆ। ਗੁੱਡ, ਸ਼ਾਬਾਸ਼, ਗੁੱਡ, ਸ਼ਾਬਾਸ਼, ਗੁੱਡ, ਵੈਰੀ ਗੁੱਡ, ਸ਼ਾਬਾਸ਼। ਕੋਈ ਛੇ ਲਾ ਸਕਦਾ, ਕੋਈ ਨਾ, ਕੋਈ ਦੋ ਚਾਰ ਲਾ ਸਕਦਾ, ਕੋਈ ਗੱਲ ਨਹੀਂ। ਹਾਂ, ਦਸ ਹੋ ਰਿਹਾ, ਰੈਡੀ। ਹਾਂ, ਓਕੇ, ਸ਼ਾਬਾਸ਼, ਠੀਕ ਹੈ। ਗੁੱਡ ਓਏ, ਗੁੱਡ ਓਏ, ਗੁੱਡ ਓਏ, ਗੁੱਡ, ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਬਸ ਬਸ ਬਸ। ਜਿੰਨੇ ਗੇਮ ਵਾਲੇ ਆ ਪੰਜਾਹ ਛਪਾਟੇ ਆ ਉਹਨਾਂ ਦੇ, ਗੇਮ ਵਾਲੇ ਜਿੰਨੇ ਆ ਪੰਜਾਹ ਛਪਾਟੇ ਲਾ ਕੇ ਰੈਡੀ ਹੋ ਜਾਓ। ਬਾਕੀ ਛੋਟੀ ਬੱਚਾ ਪਾਰਟੀ ਜਾਓ ਉੱਥੇ, ਕੁਛ ਰੱਸਾ ਪਾਉਣੀ, ਕੁਛ ਆਪਣਾ ਘਾਣਾ, ਕੁਛ ਕੁਛ ਉਹ ਉਹ ਤੇ ਲਾ ਲਿਆ ਕਰੋ ਜਿਹੜੀ ਬਣਾਈ ਆ ਆਹ, ਠੀਕ ਆ? ਕੁਛ ਪਲੇਟ, ਕੁਛ ਏਦਾਂ ਲਾਈ ਜਾਣਾ, ਠੀਕ। ਫੌਜੀ ਤਿਆਰੀ 'ਚ ਨਹੀਂ ਆ ਗਿਆ ਪਹਿਲਾਂ ਨਾਲੋਂ ਮੈਨੂੰ ਲੱਗਦਾ। ਭੱਜਣਾ ਮਗਰ, ਭੱਜਣਾ ਹੈ ਲਾਸਟ ਤੱਕ, ਫੜਨਾ ਵੀ ਨਹੀਂਗਾ, ਭੱਜਣਾ ਹੈ, ਭੱਜਣਾ ਹੈ। ਬਸ ਬਸ ਕਰ, ਬਸ ਕਰ। ਹਾਂ, ਵੈਰੀ ਗੁੱਡ। ਬਸ ਤੈਨੂੰ ਲੱਗ ਰਿਹਾ ਵੀ ਮੈਂ ਪੁਸ਼ ਕਰ ਸਕਦਾ, ਤੈਨੂੰ ਲੱਗ ਰਿਹਾ ਲੱਕ ਪਾਉਂਦੀ, ਛੱਡ ਦੇ, ਪਰ ਟਰਨ ਉਹਦੇ ਨਾਲ ਨਾਲ ਜਾਣੀ ਚਾਹੀਦੀ ਹੈ। ਐਂ ਕਰਕੇ ਤੈਨੂੰ ਤੈਨੂੰ ਪਤਾ ਲੱਗ ਗਿਆ ਮੈਂ ਤਾਂ ਫੜ ਗਿਆ, ਭਾਵੇਂ ਉਹਦੀ ਛੱਡ ਦੇ ਉਹਨੂੰ, ਐਂ ਕਰਕੇ ਕੁਝ ਨਹੀਂ ਹੁੰਦਾ। ਬੋਚ ਕੇ ਪਾਉਣ ਨਾਲੋਂ ਜਦੋਂ ਐਂ ਸਪੀਡ ਨਾਲ ਪੈਂਦੀ ਜੱਫਾ ਲੱਗ ਗਿਆ, ਤੇ ਜੇ ਉਹ ਮਤਲਬ ਤੂੰ ਪੈ ਗਿਆ ਤੇ ਉਹ ਖੜਾ ਹੋ ਗਿਆ, ਫਿਰ ਤੈਨੂੰ ਐਂ ਖਿੱਚ ਖੁੱਚ ਕੇ ਉਹਨੇ ਨਾਲ ਤਾਂ ਪੰਪ ਨਾਲ ਰਗੜਾ ਕਰੂਗਾ ਤੇ ਨਾਲੇ ਮਾਰੂਗਾ ਤੇ ਨਾਲੇ ਲੈ ਕੇ ਜਾਊ ਪੁਆਇੰਟ। ਆ ਚੀਜ਼ਾਂ।
ਹਾਂ, ਬਸ ਆ ਗਿਆ, ਸੌਖਾ ਆ ਗਿਆ। ਬਸ ਐ ਆ ਦੇਖ, ਇੱਕ ਮਿੰਟ, ਝੋਲ ਨਹੀਂ ਵੱਜਣੀ ਚਾਹੀਦੀ। ਸੈੱਟ ਨੂੰ ਇੱਥੋਂ ਬੰਨ ਕੇ ਜਮਾਂ ਲਾਈਨ ਤੇ ਲਾ ਦੇਣਾ, ਆਪੇ ਨਿਕਲਣ ਲਈ ਮਜਬੂਰ ਕਰ ਦੇਣਾ। ਝੋਲ ਮਾਰਨੀ ਨਹੀਂ ਆਏ ਨੂੰ, ਆਏ ਨੂੰ ਗੇੜਾ ਨਹੀਂ ਖਾਣਾ, ਆਰਾਮ ਨਾਲ ਮਟਕਣਾ, ਪੱਬ ਚੱਕਣਾ ਇਦਾਂ ਕਰਕੇ।
ਕਈ ਵਾਰੀ ਜੇ ਸੈੱਟ ਵਾਲੇ ਹੋਏ ਖੜੇ ਹੁੰਦੇ ਆ।
ਸੈੱਟ ਨਹੀਂ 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 ਸੈੱਟ ਸੈੱਟ ਉਹ ਤਾਂ ਹੁੰਦੇ ਆ ਜਦੋਂ ਤੇਰੀ ਅਣਗਹਿਲੀ ਆ, ਤਾਂ ਬੰਦੇ ਸੈੱਟ ਐ ਭਜਾਉਂਦੇ ਆ, ਤਾਂ ਐ ਕਰਦੇ ਆ, ਨਹੀਂ ਤਾਂ ਲੱਗੂਗਾ ਟੈਕ ਸਾਹਮਣੇ। ਚਾਰੇ ਰੇਂਜ ਚ ਲਏ ਵੇ ਆ ਤੇਰੇ, ਇੱਥੋਂ ਕਰਕੇ ਲਏ ਵੇ ਆ। ਮਾੜੀ ਜਿਹੀ ਵੀ ਬਾਂਹ ਨਿਕਲਦੀ ਆ, ਤੇਰੀਆਂ ਬਾਹਾਂ ਐ ਆਉਣੀਆਂ ਚਾਹੀਦੀਆਂ। ਮਾੜੇ ਜਿਹੀ ਐ ਕਰਦੇ ਆ, ਤੇਰੀਆਂ ਬਾਹਾਂ ਵਿੱਚ ਵੜ ਜਾਣੀਆਂ ਚਾਹੀਦੀਆਂ, ਸਮਝਦੇ ਆ ਨਾ? ਮਾੜੇ ਜਿਹੀ ਐ ਆਉਂਦਾ, ਤੇਰੀ ਪ੍ਰੈਸ ਐ ਜਾਣੀ ਚਾਹੀਦੀ ਐ ਕਰਕੇ, ਸਮਝਦਾ? ਐ ਹੋਣੀ ਚਾਹੀਦੀ ਵੀ ਜਿਵੇਂ ਕੋਈ ਛਾਲ ਨਹੀਂ ਮਾਰਦਾ ਹੁੰਦਾ ਡੱਡੂ, ਐ ਹੋਣੀ ਚਾਹੀਦੀ ਆ, ਸਮਝਦੇ ਆ? ਚੱਲ ਬਾਂਹ ਫੜ ਇਹਦੀ, ਚੱਲ ਚੱਲ ਬਾਂਹ ਫੜ, ਬਾਂਹ ਫੜ ਇਹਦੀ, ਬਾਂਹ ਫੜ। ਹਾਂ, ਤੈਨੂੰ ਪਤਾ, ਬਸ ਤੈਨੂੰ ਪਤਾ ਲੱਗ ਗਿਆ ਵੀ ਇਹ ਕੀ ਕਰ ਰਿਹਾ। ਇਹਦੀਆਂ ਦੋ ਬਾਹਾਂ, ਇਹਦੀ ਬਾਂਹ ਫੜ ਕੇ ਜਦੋਂ ਪੁੱਛ ਮਾਰਦਾ, ਇਹਦੀ ਬਾਂਹ ਫੜ ਕੇ ਐ ਐ ਮੁੜਨਾ, ਇਹਦੀ ਬਾਂਹ ਫੜ ਕੇ ਮੁੜਨਾ। ਚਲੋ ਚਲੋ, ਟੱਚ ਟੱਚ। ਗੁਰਬਾ ਖੜੀ ਇੱਥੇ, ਲੰਮਿਆ ਲੰਮਿਆ, ਵੇਖ ਵੇਖ ਕੇ, ਅੰਗਾਂ ਤੇ ਵੇਖ ਕੇ। ਕਿਤੇ ਨਹੀਂ ਜਾਂਦਾ ਇਹ, ਕਿਤੇ ਨਹੀਂ ਜਾਣਾ ਇਹ, ਕਿਤੇ ਨਹੀਂ ਜਾਂਦਾ ਇਹ, ਕਿਤੇ ਨਹੀਂ ਜਾਂਦਾ ਇਹ। ਕਿੱਥੇ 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 ਆ? ਐਸਾ ਤੇ ਪਿਆ ਹੀ ਨਹੀਂ ਤੇਰਾ ਹੱਥ। ਐ ਐ ਮੋੜ ਕੇ ਮੋੜ ਤਾਂ ਸਹੀ, ਐ ਕਰ ਕਰਕੇ। ਤੂੰ ਤਾਂ ਉੱਤੇ ਹੀ ਪਾਈ ਜਾਂਦਾ ਧੌਣ ਤੇ ਉਹਦੇ ਤੇ। ਹਾਂ, ਇੱਥੇ ਇੱਥੇ ਪਾ ਤੂੰ, ਐ ਕਰਕੇ ਘੁਮਾ। ਇੱਥੇ ਜਿਹੜੀ ਗੇਮ ਖੇਡਣੀ ਆ, ਉਹ ਸੱਟ ਵਾਲੀ ਨਹੀਂ ਗੇਮ ਖੇਡਣੀ, ਸਿੱਖਣ ਵਾਲੀ ਗੇਮ ਖੇਡਣੀ ਆ। ਅੱਧੇ ਜ਼ੋਰ ਨਾਲ ਖੇਡਣੀ, ਅੱਧੇ ਜ਼ੋਰ ਨਾਲ ਗੇਮ ਖੇਡਣੀ ਆ, ਸਿੱਖਣ ਵਾਲੀ, ਪੈਂਟਾਂ ਵਾਲੀ ਨਹੀਂ। ਜੇ ਤੁਸੀਂ ਕੈਂਚੀਆਂ ਭੰਨ ਲੱਗ ਜਾਓ ਤੇ ਕੱਲ ਪਰਸੋਂ ਤੱਕ ਸੱਟਾਂ ਮਾਰ ਕੇ ਹਟ ਜਾਓਗੇ, ਫਿਰ ਗੱਲ ਨਹੀਂ ਬਣਨੀ, ਠੀਕ ਹੈ? ਸਿੱਖਣ ਵਾਲੀ ਗੇਮ ਹੈ ਕਿ ਰੈਗੂਲਰ ਮੈਂ ਅੱਧੇ ਪੌਣੇ ਘੰਟੇ ਤਾਂ ਮਤਲਬ ਲੱਗਿਆ ਰਹਿਣਾ, ਠੀਕ ਹੈ? ਲਗਾ ਮਾਰਨੇ ਆ, ਕੈਂਚੀਆਂ ਨਹੀਂ ਮਾਰਨੀਆਂ, ਲਗਾ ਮਾਰਨੇ ਸਿੱਖਣੇ ਆ ਬਸ। ਆਹ ਗੇਮ ਸਿੱਖਣ ਲੱਗਦੇ ਆ, ਪੈਂਟਾਂ ਵਾਲੀ ਗੇਮ ਨਹੀਂ, ਲਗਾਵਾਂ ਵਾਲੀ ਗੇਮ ਹੈ। ਸਾਰੇ ਜ਼ੋਰ ਵਾਲੀ ਗੇਮ ਨਹੀਂ, ਅੱਧੇ ਜ਼ੋਰ ਨਾਲ ਗੇਮ, ਠੀਕ ਹੈ? ਖੇਡਣਾ ਜ਼ਿਆਦਾ ਟਾਈਮ ਆ, ਰੈਸਲ ਜ਼ਿਆਦਾ ਟਾਈਮ ਦੀ ਅੱਧੇ ਪੌਣੇ ਘੰਟੇ ਦੀ ਹੈ, ਠੀਕ ਹੈ? ਤੁਹਾਨੂੰ ਪੰਜ ਮਿੰਟ ਦਾ ਮੈਚ ਮਿਲਿਆ ਕਰਨਾ, ਦਸ ਮਿੰਟ ਦਾ। ਰੈਸਲ ਤੁਸੀਂ ਇੱਕ ਘੰਟੇ ਦੀ ਹੈ। ਰੈਸਲ ਰੂਟੀਨ 'ਚ ਦੋ ਮਹੀਨੇ ਤਾਂ ਹੋਊਗੀ ਜੇ ਤੁਸੀਂ ਸਹੀ ਰਹੋਗੇ ਤਾਂ। ਤੁਸੀਂ ਜੋਸ਼ ਨਾਲ ਖੇਡ ਖੇਡ ਕੇ ਧੌਲਾ ਮਾਰੀ ਜਾਂਦੇ ਆ, ਜੋਸ਼ 'ਚ ਬਾਹਰਲਾ ਬੰਦਾ ਕਹਿੰਦਾ ਤੂੰ ਫੜਦਾ ਨਹੀਂ, ਤੂੰ ਕੈਂਚੀ ਨਹੀਂ ਮਾਰਦਾ, ਉਹਨੂੰ ਤਾਂ ਚਲੇ ਜਾਣਾ ਹੁੰਦਾ। ਤੁਸੀਂ ਤਿੰਨ ਦਿਨਾਂ ਚਾਰਾਂ ਦਿਨਾਂ 'ਚ ਸੱਟ ਖਾ ਕੇ ਘੁੰਡੀ ਵੰਡਾ ਕੁੱਟ ਕੇ ਪਾਸੇ ਬਹਿ ਜਾਓਗੇ। ਉਹ ਗੇਮ ਨਹੀਂ ਸਿੱਖੀ ਜਾਂਦੀ। ਗੇਮ ਸਿੱਖੀ ਜਾਂਦੀ ਆ ਟਰੈਕ ਤੇ ਉੱਤੇ ਰਹਿਣਾ, ਹਰ ਰੋਜ਼ ਹਰ ਰੋਜ਼ ਲਗਾ ਲਾਈ ਜਾਣੇ ਆ, ਸਮਝਣਾ ਹੈ, ਅੱਧੇ ਜ਼ੋਰ ਨਾਲ ਖੇਡੀ ਜਾਣਾ, ਪੈਂਟਾਂ ਵਾਲਾ ਮਸਲਾ ਨਹੀਂਗਾ। ਮੈਂ ਦੇਖਿਆ ਕਿ ਮੈਂ ਖੁੱਚ ਤੇ ਜਾ ਰਿਹਾ, ਮੈਂ ਗੁੱਟ ਤੇ ਜਾ ਰਿਹਾ, ਮੈਂ ਖਿੱਚ ਮਾਰ ਰਿਹਾ, ਠੀਕ ਹੈ, ਮੈਂ ਇਹ ਚੀਜ਼ਾਂ ਸਿੱਖ ਰਿਹਾ। ਜੇ ਪੈਂਹਠ ਲੈਣ ਗਿੱਝ ਗਿਆ, ਸਾਰੇ ਜ਼ੋਰ ਨਾਲ ਖੇਡੋਗੇ ਤੇ ਸਾਰਾ ਜ਼ੋਰ ਲਾਉਣ ਦੇ ਨਾਲ ਜਾਂ ਤਾਂ ਰੇਡਰ ਸੱਟ ਖਾ ਜੂ ਤੀਜੇ ਚੌਥੇ ਦਿਨ, ਜਾਂ ਤੁਸੀਂ ਖਾ ਜਾਓਗੇ, ਕਿਉਂਕਿ ਲੰਮਾ ਟਾਈਮ ਖੇਡਣਾ ਤੇ ਪੰਜਾਂ ਚੌਂ ਦਿਨਾਂ ਪਿੱਛੋਂ ਦਿਲ ਹਟ ਜਾਣਾ ਕਰਨ ਨੂੰ, ਫਿਰ ਤੁਸੀਂ ਭੱਜਿਆ ਕਰਨਾ ਗੇਮ ਤੋਂ, ਉਹਨਾਂ ਮੈਥੋਂ ਨਹੀਂ ਲੱਗਣੀ ਯਾਰ, ਠੀਕ ਹੈ। ਇਹਦਾ ਮਤਲਬ ਰੈਗੂਲਰ ਤੁਸੀਂ ਮਹੀਨਾ ਡੇਢ ਮਹੀਨਾ ਗਰਾਊਂਡ 'ਚ ਬਣੇ ਰਹੋ, ਹਰ ਰੋਜ਼ ਸਿੱਖਿਆ ਜਾਵੇ ਕੁਛ ਨਾ ਕੁਛ, ਤੇ ਫਿਰ ਕੀ ਹੁੰਦੀ, ਗੇਮ ਵੱਧ ਜਾਂਦੀ ਹੈ, ਵੱਧ ਜਾਂਦੀ ਹੈ। ਤਾਂ ਕਰਕੇ ਮੈਂ ਵੱਡਿਆਂ ਨੂੰ ਵੀ ਪੈਂਟਾਂ ਵਾਲੀ ਗੇਮ ਨਹੀਂ ਲਾਉਣਾ, ਮੇਰਾ ਆਪ ਦਾ ਪ੍ਰੈਕਟੀਕਲ ਆ, ਮੈਂ ਇਹ ਚੀਜ਼ਾਂ ਕਰ ਕਰਕੇ ਆ। ਸੈੱਟ ਘੁੰਮਣਾ, ਸੈੱਟ ਘੁਮਾਉਣਾ, ਠੀਕ ਹੈ, ਰੇਡਰ ਦੇ ਐਂ ਐਂ ਕਰਕੇ ਸਿੰਗਲ ਹੀ ਹੱਥ ਪਾਈ ਜਾਣਾ, ਠੀਕ ਹੈ, ਰੇਡਰ ਦਾ ਗੁੱਟ ਫੜ ਲੈਣਾ, ਆਹ ਚੀਜ਼ ਕਰ ਲੈਣੀ ਆ, ਆਹ ਚੀਜ਼ ਕਰ ਲੈਣੀ ਆ, ਕੈਂਚੀ ਕਿਵੇਂ ਮਾਰਨੀ ਇੱਥੋਂ ਲੱਤ ਕੱਢ ਕੇ, ਇਹ ਚੀਜ਼ਾਂ ਸਾਰੀਆਂ ਸਿੱਖੀ ਜਾਣੀਆਂ, ਠੀਕ ਹੈ। ਤੇ ਜੇ ਤੁਸੀਂ ਲੱਗੇ ਰਹੋਗੇ, ਅੱਜ ਹੋਰ, ਕੱਲ੍ਹ ਹੋਰ, ਪਰਸੋਂ ਹੋਰ, ਹੋਰ ਤਿੰਨ ਦਿਨ, ਹੋਰ ਹਫ਼ਤਾ, ਹੋਰ ਦੋ ਹਫ਼ਤੇ, ਤਿੰਨ ਹਫ਼ਤੇ ਲੱਗੇ ਰਹੇ ਤੇ ਗੱਲ ਬਣਨ ਲੱਗ ਜਾਣੀ ਹੈ, ਸਮਝ ਚ ਆਉਣ ਲੱਗ ਜਾਣੀ ਗੱਲ। ਤੁਸੀਂ ਪੰਜ ਚਾਰ ਦਿਨ ਧੌਲੋ ਧੌਲੀ ਹੋ ਕੇ ਤੇ ਇੱਕ ਦੂਜੇ ਨੂੰ ਕੁੱਟ ਕੱਟ ਕੇ ਸੱਟ ਖਾ ਕੇ ਗਿੱਟੇ ਗੋਡੇ ਤੇ, ਕੋਈ ਕਹਿੰਦਾ ਮੇਰਾ ਆਹ ਦੁਖਦਾ, ਕੋਈ ਕਹਿੰਦਾ ਆਹ ਦੁਖਦਾ, ਕੋਈ ਕਹਿੰਦਾ ਆਹ ਦੁਖਦਾ, ਤੇ ਫਿਰ ਗੇਮ ਨਹੀਂ ਲੱਗਣੀ, ਫਿਰ ਪਾਸੇ ਨੂੰ ਜਾਂਦੇ ਆ, ਫਿਰ ਸਿੱਖਣ ਦੀ ਗੁੰਜਾਇਸ਼ ਨਹੀਂ ਰਹਿੰਦੀ ਬੰਦੇ, ਸਮਝਦੇ? ਇਹ ਗੱਲਾਂ ਜ਼ਰੂਰ ਰੱਖਣੀਆਂ ਨਾਲ। ਪਾਉਣੀ ਆ ਦੇ ਦੋਨਾਂ ਪਾਸੇ ਤੋਂ ਬੰਨ ਕੇ ਆਏ ਨਹੀਂ, ਫਿਰ ਤਾਂ ਇਕੱਤੀ ਸਕਿੰਟ ਦੀ ਰੇਡ ਆ ਤੇ ਤੁਰੇ ਜਾਣਗੇ ਇਹ। ਉੱਥੋਂ ਤੁਰਨਾ ਸਾਹਮਣੇ ਖੜਾ ਕਰਕੇ ਦੋਨਾਂ ਪਾਸੇ ਤੋਂ ਸੈੱਟ ਹਿੱਲਣ ਨਹੀਂ ਦੇਣਾ, ਨਾ ਉੱਧਰ ਜਾਣ ਦੇਣਾ, ਲਾਈਨ ਤੇ ਲਾ ਲੈਣੇ ਆ, ਠੀਕ ਹੈ। ਜੇ ਆਈਂ ਕੱਢ ਗਿਆ ਤੇ ਫਿਰ ਇਹ ਤਾਂ ਤੁਰੇ ਜਾਣਗੇ ਉਧਰੋਂ, ਉਧਰੋਂ ਆਏ ਨੂੰ ਮਤਲਬ ਤੇਰਾ ਪੈਂਟ ਖਤਮ, ਤੇਰਾ ਪੈਂਟ ਮਤਲਬ ਬਰਾਬਰ ਟਾਈਮ ਬਰਾਬਰ ਹੋ ਜਾਣਾ, ਤੇਰਾ ਪੈਂਟ ਹੋ ਜਾਣਾ, ਠੀਕ ਆ ਨਾ। ਇਹਦਾ ਫਿਰ ਟੱਚ ਲਾਉਣ ਨਹੀਂ ਦੇਣਾ ਇਹਨਾਂ ਨੇ, ਸੈੱਟ ਨੂੰ ਬੰਨਣਾ, ਚੱਲ ਬੰਨ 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 ਸੈੱਟ ਨੂੰ ਦੋਨਾਂ ਪਾਸੇ, ਹਾਂ ਗੁੱਡ ਗੁੱਡ, ਬੰਨ ਬੰਨ ਬੰਨ, ਟੱਚ ਲਾ ਲਾ ਟੱਚ, ਵੈਰੀ ਗੁੱਡ, ਹਾਂ ਘੇਰਨਾ ਹੈ, ਸੈੱਟ ਨਿਕਲਣੇ।